ਕਿਆ ਡਾਕਟਰ ਸੁੱਖੀ ਕਿਸੇ ਸ਼ਰਤ ਨਾਲ ਆਏ ਆ? ਐਮਐਲਏ ਦਾ ਬਣ ਰਿਹਾ ਬਟ ਸੱਤਾ ਸੁੱਖ ਨਹੀਂ ਮਿਲਦਾ, ਤੇ ਉਦੋਂ ਅਕਾਲੀ ਦਲ ਦੀ ਜੇ ਸਰਕਾਰ ਆ ਜਾਂਦੀ ਹੈ ਫਿਰ ਤੁਸੀਂ ਉੱਥੇ ਚਲੇ ਜਾਓਗੇ ਕਿ ਜੀ ਬੰਗਾ ਡਿਵੈਲਪਮੈਂਟ ਦੇ ਆਪਾਂ ਗੱਲ ਦਾ ਇੰਨਾ ਗ੍ਰਾਫ ਥੱਲੇ ਗਿਆ ਆ, ਕਿਆ ਸੁਖਬੀਰ ਬਾਦਲ ਨੂੰ ਕੋਈ ਸਲਾਹ ਦੇਣਾ ਚਾਹੋਗੇ?
ਨਹੀਂ, ਇਸ ਨਹੀਂ ਨਹੀਂ ਪਰ ਮੇਰੀ ਬਦਕਿਸਮਤੀ ਕਹਿ ਲਓ ਕਿ ਜਦੋਂ ਮੈਂ, ਹਾਂ, ਭਗਵੰਤ ਮਾਨ ਜੀ ਨੇ ਨਹੀਂ, ਸੀਐਮ ਸਾਹਿਬ ਨੇ ਨਹੀਂ ਮੈਨੂੰ ਉਸ ਵੇਲੇ ਆਫਰ ਕੀਤੀ ਸੀ ਕਿ ਡਿਫਰੈਂਟ ਲੈਵਲ।
ਆਏ ਸੀ, ਠੀਕ ਹੈ,
ਮੈਂ ਕਿਹਾ ਮਹੀਨਾ ਚੱਲਦਾ ਸੀ, ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ, ਜੇ ਕਹਿੰਦਾ ਲੀਡਰ ਸਾਹਿਬ।
Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਪਿਛਲੇ ਚੌਵੀ ਘੰਟੇ ਪਹਿਲੇ ਤੱਕ ਜਿਹੜੀ ਨਵਾਂ ਸ਼ਹਿਰ ਦੀ ਰਾਜਨੀਤੀ ਸੀ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਚੇਂਜ ਆਇਆ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਹੁਣ ਤੱਕ ਦੇ, ਉਹ ਕੀ ਚੇਂਜ ਆਇਆ ਆ? ਡਾਕਟਰ ਸੁੱਖੀ, ਜਿਹੜਾ ਕਿ ਰਾਜਨੀਤੀ ਦਾ ਨਵਾਂ ਸ਼ਹਿਰ ਇਲਾਕੇ ਦਾ ਨਹੀਂ ਦੁਆਬੇ ਦੇ ਜਿਨ੍ਹਾਂ ਨੂੰ ਵੱਡੇ ਲੀਡਰ ਮੰਨਿਆ ਜਾ ਸਕਦਾ ਆ, ਉਹਨਾਂ ਨੇ ਰਾਜਨੀਤਿਕ ਜਿਹੜੀ ਆ ਪਾਰਟੀ ਆਪਣੀ ਬਦਲੀ ਆ। ਉਸ ਤੋਂ ਬਾਅਦ ਬਹੁਤ ਸਾਰੇ ਨਵਾਂ ਸ਼ਹਿਰ ਦੀ ਰਾਜਨੀਤੀ ਦੇ ਸਮੀਕਰਨ ਬਦਲੇ ਆ। ਉਹਨਾਂ ਨਾਲ ਅੱਜ ਅਸੀਂ ਗੱਲ ਕਰ ਬਾਤ ਕਰਨ ਜਾ ਰਹੇ ਹਾਂ। ਹਾਂਜੀ ਡਾਕਟਰ ਸਾਹਿਬ, ਸਾਡੇ ਪੇਜ ਤੇ Truth Takers page ਤੇ ਤੁਹਾਡਾ ਸਵਾਗਤ ਆ। ਕੁਝ ਚਰਚਾਵਾਂ ਕਰਨੀਆਂ ਹੈ ਤੁਸੀਂ ਤੁਹਾਡੇ ਨਾਲ।
Thank you ਜੀ, thank you, thank you.
Doctor ਸਾਹਿਬ, ਜਿਵੇਂ ਕਿ ਤੁਸੀਂ ਪਾਰਟੀ 'ਚ ਜੁਆਇਨ ਹੋਏ ਹੋ ਆਮ ਆਦਮੀ ਪਾਰਟੀ 'ਚ, ਐਸਾ ਕੀ ਕਾਰਨ ਰਿਹਾ ਆ ਕਿ ਅਕਾਲੀ ਦਲ ਤੋਂ ਤੁਸੀਂ ਜਿਹੜਾ ਆ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ?
ਜਦੋਂ ਮੈਨੂੰ ਵੈਸੇ ਕੋਈ ਅਕਾਲੀ ਦਲ ਦੇ ਵਿੱਚ ਕੋਈ ਬਹੁਤ ਵੱਡੀ ਪ੍ਰੋਬਲਮ ਨਹੀਂ ਸੀ। ਜੋ ਮਾਨ ਸਨਮਾਨ ਇੱਕ ਐਮਐਲਏ ਨੂੰ ਮਿਲਣਾ ਚਾਹੀਦਾ, ਜੋ ਪਾਰਟੀ ਵਰਕਰ ਨੂੰ ਮਿਲਣਾ ਚਾਹੀਦਾ, ਉਹ ਉੱਥੇ ਮਿਲਦਾ ਸੀ। ਪਰ ਮੇਰੀ ਬਦਕਿਸਮਤੀ ਕਹਿ ਲਓ ਕਿ ਜਦੋਂ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਾਂ ਇੱਥੋਂ ਲੋਕਾਂ ਨੇ ਮੈਨੂੰ, ਇੱਥੇ ਦੇ ਮੇਰੇ ਜਿੰਨੇ ਵੀ ਵੋਟਰ ਸਪੋਰਟਰ ਸਾਰੇ ਸਮਰਥਕਾਂ ਨੇ ਮੈਨੂੰ ਇੱਥੋਂ ਚੁਣਿਆ, ਐਮਐਲਏ ਬਣਾਤਾ।
ਠੀਕ ਹੈ ਜੀ।
ਔਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਮੈਂ ਕਾਂਗਰਸ ਦੇ ਰਾਜ ਦੇ ਵਿੱਚ ਅਕਾਲੀ ਦਲ ਦਾ ਐਮਐਲਏ ਸੀ। ਔਰ ਉਹਨਾਂ ਪੰਜਾਂ ਸਾਲਾਂ ਦੇ ਵਿੱਚ ਵੀ ਮੈਂ ਦੇਖਿਆ ਕਿ ਕੋਈ ਜੋ ਐਮਐਲਏ ਨੂੰ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ, ਲੋਕਾਂ ਦੇ ਜਿਹੜੇ ਜਾਇਜ਼ ਕੰਮ ਨੇ ਉਹ ਕਰਾਉਣ ਦੇ ਲਈ ਬੜੀ ਜਦੋਜਹਿਦ ਕਰਨੀ ਪਈ। ਔਰ ਉਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਫਿਰ ਇਲੈਕਸ਼ਨ ਆਇਆ ਔਰ ਬੰਗਾ ਹਲਕੇ ਦੇ ਲੋਕਾਂ ਨੇ ਫਿਰ ਮੈਨੂੰ ਇੱਥੋਂ ਜਿਤਾ ਕੇ ਭੇਜਿਆ। ਔਰ ਦੋ ਸਾਲ ਇਹ ਵੀ ਬੀਤ ਗਏ ਮੇਰੇ, ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ। ਕਿਤੇ ਨਾ ਕਿਤੇ ਮੇਰੇ ਦਿਮਾਗ 'ਚ ਸੀਗੀ ਗੱਲ ਕਿ ਜਿੰਨਾ ਚਿਰ ਅਸੀਂ ਰੂਲਿੰਗ ਪਾਰਟੀ ਨਾਲ ਨਹੀਂ ਜੁੜਦੇ।
ਪਰ ਡਾਕਟਰ ਸਾਹਿਬ, ਇੱਥੇ ਮੈਂ ਵਿੱਚੇ ਕੱਟਣਾ ਚਾਹੂੰਗਾ, ਰੂਲਿੰਗ ਪਾਰਟੀ ਨਾਲ ਫਿਰ ਤਾਂ ਇਸ ਤਰ੍ਹਾਂ ਜਿਹੜੇ ਹੁਣ ਬਾਕੀ ਆ ਉਹ ਸਾਰੇ ਇੱਦਾਂ ਤਾਂ ਚੱਲਦੇ ਰਹਿਣ ਕਿ ਜਿਹੜੇ ਜਿੱਤ ਗਏ ਬਾਅਦ ਵਿੱਚ ਇੱਕ ਗਰੁੱਪ ਦੇ ਵਿੱਚ ਚਲੇ ਜਾਇਆ ਕਰਨ, ਜੇ ਇੱਦਾਂ ਦੀ ਸੋਚ ਦੇ ਨਾਲ ਆਪਾਂ ਸੋਚੀਏ।
ਨਹੀਂ, ਮੈਂ ਇਸ ਤਰ੍ਹਾਂ ਨਹੀਂ, ਮੈਂ ਇੱਦਾਂ ਨਹੀਂ ਸੋਚਦਾ, ਪਰ ਕਹਿੰਦਾ ਮਤਲਬ ਲੋਕਾਂ ਦਾ, ਬੰਗੇ ਦੇ ਲੋਕਾਂ ਦਾ ਕੀ ਕਸੂਰ ਆ?
ਨਹੀਂ, ਜਿਹੜੇ ਫਿਰ ਬਾਕੀ ਰਹਿ ਗਏ ਬਾਨਵੇਂ ਇੱਕ ਤਰਿਆਨਵੇਂ ਦੇ ਬਾਕੀ ਜਿਹੜੇ,
ਕਿਉਂਕਿ ਨਹੀਂ ਨਹੀਂ ਮੈਂ ਨਹੀਂ, ਫਿਰ ਫਿਰ ਕਦਾ ਦੇਖੋ ਸਿਸਟਮ ਨੂੰ ਸਿਸਟਮ ਨੂੰ ਬਦਲਣ ਦੇ ਲਈ ਜ਼ਿਆਦਾ ਅਸੀਂ ਜਦੋਜਹਿਦ ਕਰੀਏ ਕੋਈ।
ਇਹ ਕਿੱਦਾਂ ਚੱਲੂਗਾ ਸਿਸਟਮ ਫਿਰ?
ਜੇ ਅਸੀਂ ਕਹਿੰਦਾ ਮਤਲਬ ਐਮਐਲਏ ਜਦੋਂ ਬਣਦਾ ਆ, ਦੇਖੋ ਉਹਦੀਆਂ ਕੁਛ ਇੱਕ ਇੱਕ ਪਾਰਟੀ ਹੁੰਦੀ ਹੈ, ਇੱਕ ਐਮਐਲਏ ਹੁੰਦਾ।
ਨਹੀਂ, ਹਾਂਜੀ,
ਐਮਐਲਏ ਦੀਆਂ ਰਿਸਪੌਂਸਿਬਿਲਟੀਜ਼ ਡੈਫੀਨੇਟਲੀ ਲੋਕਾਂ ਪ੍ਰਤੀ ਬੜੀਆਂ।
ਮੈਂ ਤੁਹਾਡੀ ਗੱਲ ਨਾਲ ਐਗਰੀ। ਮੈਂ ਤੁਹਾਡੀ ਇੰਟਰਵਿਊ ਦੇਖੀ, ਉਹਦੇ ਵਿੱਚ ਤੁਸੀਂ ਕਿਹਾ ਕਿ ਮੈਂ ਆ ਦੋ ਸਾਲ ਜੁਆਇਨਿੰਗ ਤੋਂ ਪਹਿਲੇ ਭਗਵੰਤ ਮਾਨ ਉਹਨਾਂ ਨਾਲ ਦੋ ਤਿੰਨ ਮੁੱਦਿਆਂ ਤੇ ਗੱਲ ਕੀਤੀ, ਉਹਨਾਂ ਨੇ ਤੁਹਾਡੇ ਜਿਹੜੇ ਆ ਕੰਮ ਕਰ ਦਿੱਤੇ ਜੋ ਵੀ ਤੁਸੀਂ ਕਿਹਾ। ਕਿਆ ਫਿਰ ਚੱਲੇ ਰਿਹਾ ਸੀ? ਫਿਰ ਐਸੀ ਕਿਆ ਗੱਲ ਸੀ ਕਿ ਜੋ ਭਗਵੰਤ ਮਾਨ ਉਹਨਾਂ ਨੂੰ ਤੁਹਾਡੀ ਸੋਚ ਵੀ ਠੀਕ ਲੱਗ ਰਹੀ ਸੀ ਤਾਂ ਅਕਾਲੀ ਦਲ ਨੂੰ ਛੱਡਣ ਵਾਲੀ ਨੌਬਤ ਕਿਆ ਐਸੀ ਹੈ?
ਨਹੀਂ ਨਹੀਂ ਨਹੀਂ, ਦੇਖੋ ਜਿੰਨਾ ਚਿਰ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ, ਦੇਖੋ ਅੱਜ ਸ਼ਾਇਦ ਮੇਰੀ ਗੱਲ ਕੋਈ ਤਰਕ ਕਿਸੇ ਨੂੰ ਵਧੀਆ ਲੱਗੇ ਜਾਂ ਨਾ ਲੱਗੇ, ਪਰ ਮੈਂ ਤੁਹਾਡੇ ਮਾਧਿਅਮ ਤੋਂ ਹੀ ਇਹ ਗੱਲ ਕਹਿਣੀ ਚਾਹੂੰ ਜੀ, ਇੱਕ ਸਾਲ ਦੇ ਵਿੱਚ ਜੋ ਮੈਂ ਅੱਜ ਤਰਕ ਦੇ ਰਿਹਾ, ਜੇ ਉਸ ਤਰਕ ਨੂੰ ਪੂਰਾ ਨਾ ਕਰ ਸਕਿਆ, it means ਕਿ ਮੈਂ ਗਲਤ ਸੀ।
ਹਾਂਜੀ, ਨਹੀਂ ਚਲੋ ਠੀਕ ਹੈ। ਤੁਸੀਂ it means ਕਿ ਜੇ ਕੱਲ੍ਹ ਨੂੰ ਮੰਨ ਲਓ ਤੁਸੀਂ ਦੁਬਾਰਾ ਅਗਲਾ ਇਲੈਕਸ਼ਨ ਲੜਦੇ ਹੋ ਤੇ ਜਿੱਤ ਜਾਂਦੇ ਆ, ਠੀਕ ਆ, ਤੇ ਉਦੋਂ ਅਕਾਲੀ ਦਲ ਦੀ ਜੇ ਸਰਕਾਰ ਆ ਜਾਂਦੀ ਹੈ, ਫਿਰ ਤੁਸੀਂ ਉੱਥੇ ਚਲੇ ਜਾਓਗੇ ਕਿ ਜੀ ਬੰਗਾ ਡਿਵੈਲਪਮੈਂਟ ਤੇ ਆਪਾਂ ਗੱਲ ਕਰੀਏ?
ਨਹੀਂ ਇਸ ਨਹੀਂ ਨਹੀਂ ਇਸ ਤਰ੍ਹਾਂ ਨਹੀਂ। ਤੁਸੀਂ ਦੇਖੋ ਸਾਢੇ ਸੱਤ ਸਾਲ ਮੈਂ ਦੋ ਢਾਈ ਸਾਢੇ ਸੱਤ ਸਾਲ ਮੈਂ ਇੱਦਾਂ ਰਿਹਾ, ਇੱਦਾਂ ਨਹੀਂ ਹੈਗਾ ਮੈਂ ਪਿਛਲੀ ਵਾਰੀ ਜਾਣਾ। ਦੇਖੋ ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਮੈਂ ਇਹ ਗੱਲ ਜੇ ਮੈਂ ਅੱਜ ਆਮ ਆਦਮੀ ਪਾਰਟੀ ਵੀ ਚਲੇ ਗਿਆ, ਮੈਂ ਇਹ ਗੱਲ ਵਿਧਾਨ ਸਭਾ ਦੇ ਵਿੱਚ ਰੱਖੂੰਗਾ ਕਿ ਜਿਹੜੇ ਆਪੋਜੀਸ਼ਨ ਦੇ ਐਮਐਲਏ ਇਹਨਾਂ ਦੀ ਵੀ ਗੱਲ ਸੁਣੀ ਜਾਵੇ, ਇਹਨਾਂ ਦੇ ਵੀ ਕੰਮਕਾਰ ਕਰਾਏ ਜਾਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹ ਸਿਸਟਮ ਕਿਸੇ ਨੇ ਵੀ ਲੈ ਕੇ ਆਂਦਾ ਹੋਵੇ, ਮੈਨੂੰ ਇਹਦਾ ਨਹੀਂ, ਪਰ ਮੈਂ ਇਹਦਾ ਅੱਜ ਵੀ ਇਹਦੇ ਫੇਵਰ 'ਚ ਆ ਕਿ ਜਿਹੜਾ ਚੁਣਿਆ ਨੁਮਾਇੰਦਾ ਉਹਦੇ ਲਈ ਕੁਛ ਨਾ ਕੁਛ ਕਹਿੰਦਾ ਮਤਲਬ ਇੱਦਾਂ ਦੇ ਕੰਮ ਹੋਣੇ ਚਾਹੀਦੇ ਕਿ ਉਹ ਆਪਣੇ ਇਲਾਕੇ ਦੇ ਕੰਮ ਆਪ ਖੁਦ ਕਰਾ ਸਕੇ, ਪਾਰਟੀ ਕੋਈ ਵੀ ਹੋਵੇ।
ਠੀਕ ਹੈ, ਚਲੋ ਇਹ ਤਾਂ ਹੋ ਗਿਆ ਡਾਕਟਰ ਸਾਹਿਬ। ਠੀਕ ਹੈ, ਕਿਆ ਡਾਕਟਰ ਸੁੱਖੀ ਕਿਸੇ ਸ਼ਰਤ ਨਾਲ ਆਏ ਆ?
ਨਹੀਂ, ਦੇਖੋ ਜਦੋਂ ਤੁਸੀਂ ਕਿਸੇ ਦੇ ਨਾਲ ਜਾਂਦੇ ਹੋ ਉਹਦੇ ਵਿੱਚ ਸ਼ਰਤਾਂ ਨਹੀਂ ਰੱਖੀਆਂ ਜਾ ਸਕਦੀਆਂ, ਕਿਉਂਕਿ ਇਹਦੇ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਆ।
ਸੁਣ ਕਿਉਂਕਿ ਹਾਂਜੀ, ਠੀਕ ਹੈ ਜੀ।
ਜੇ ਮਿਊਚੁਅਲ ਅੰਡਰਸਟੈਂਡਿੰਗ ਤੁਹਾਡੀ ਸ਼ਰਤਾਂ ਤੇ ਖੜੀ ਆ ਤਾਂ ਕਿਤੇ ਨਾ ਕਿਤੇ ਤਿੜਕੇਗੀ।
ਇੱਕ ਜਿਹੜੀ ਇਹ ਗੱਲ ਆਈ ਸੀਗੀ ਕਿ ਮਤਲਬ ਕੱਲ ਭਗਵੰਤ ਮਾਨ ਉਹਨਾਂ ਨੇ ਕਹੀ ਗੱਲ ਕਿ ਅਸੀਂ ਹੋਰ ਲੋਕੀ ਵੀ ਜੇ ਸਾਡੇ 'ਚ ਆਉਣਾ ਚਾਹੁੰਦੇ welcome. ਕਿਆ ਡਾਕਟਰ ਸੁੱਖੀ ਉਹਨਾਂ ਨੇ ਅਪਰੋਚ ਕੀਤੀ ਸੀ ਉਹਨਾਂ ਨੇ ਜਾਂ ਆਮ ਆਦਮੀ ਪਾਰਟੀ ਵੱਲੋਂ ਤੁਹਾਡੇ ਤੱਕ ਅਪਰੋਚ ਕੀਤੀ ਗਈ ਸੀ?
ਦੇਖੋ ਮੈਂ ਬੇਸਿਕਲੀ ਤਾਂ ਜਦੋਂ ਮੈਂ ਬੰਗੇ ਹਲਕੇ ਵਿਚਰਦਾ, ਜਿਹੜੇ ਲੋਕ ਇੱਕ ਪੋਜ਼ੀਟਿਵ ਸੋਚਦੇ ਆ, ਉਹਨਾਂ ਲੋਕਾਂ ਨੇ ਮੈਨੂੰ ਕਈ ਵਾਰੀ ਇਹ ਗੱਲ ਕਹੀ ਕਿ ਡਾਕਟਰ ਸਾਹਿਬ ਵੀ ਤੁਸੀਂ ਕਹਿੰਦਾ ਮਤਲਬ ਕੁਛ ਤਾਂ ਕਰੋ ਨਾ, ਤੁਹਾਡੇ ਦਸ ਸਾਲ ਐਂ ਬੀਤ ਜਾਣੇ ਆ ਔਰ ਲੋਕਾਂ ਦਾ ਤੁਸੀਂ ਕੁਛ ਨਹੀਂ ਕੀਤਾ।
ਠੀਕ ਹੈ, It means ਕਿ ਆਪਾਂ ਨੂੰ ਇਹ ਲੱਗਿਆ ਸੀ ਕਿ ਮੈਂ ਐਮਐਲਏ ਦਾ ਬਣ ਰਿਹਾ ਬਟ ਸੱਤਾ ਸੁੱਖ ਨਹੀਂ ਮਿਲ ਰਿਹਾ ਸੀਗਾ ਜਾਂ ਮੇਰੇ।
ਨਹੀਂ ਸਰ, ਦੇਖੋ ਜੇ ਤੁਸੀਂ ਮੇਰੀ ਪਰਸਨਲ ਗੱਲ ਕਰਦੇ ਹੋ ਨਾ, ਤੁਸੀਂ ਤਾਂ ਮੇਰੇ ਬਹੁਤ ਨੇੜੇ ਹੋ, ਮੈਨੂੰ ਮੈਨੂੰ ਲੱਗਦਾ ਬਈ ਸੱਤਾ ਸੁੱਖ ਤਾਂ ਐਜ਼ ਏ ਐਮਐਲਏ ਜਿਹੜੇ ਮੇਰੇ ਆਪਣੀ ਪਰਸਨਲ ਗੱਲਾਂ ਆ ਉਹਦੇ ਵਿੱਚ ਕਦੀ ਵੀ ਜਿਹੜੇ ਕੋਈ ਵੀ ਉਹ 'ਚ ਅੜਚਨ ਨਹੀਂ ਬਣ ਸਕਦਾ।
ਹਾਂਜੀ, ਬਿਲਕੁਲ ਇਸ ਗੱਲ 'ਚ ਕੋਈ। ਹਾਂਜੀ ਹਾਂਜੀ, ਕੱਲ ਕੱਲ ਤੋਂ ਇੱਕ ਚਰਚਾ ਹੈ, ਸੌਰੀ,
ਮੈਂ ਮੈਂ ਜਿਹੜਾ ਇਹ ਗੱਲ ਕਹਿਣਾ ਕਿ ਕੁਛ ਅਪਰੋਚ ਉੱਧਰੋਂ ਹੋਈ, ਮੈਨੂੰ ਪਿਛਲੀ ਵਾਰ ਦੋ ਚਾਰ ਮਹੀਨੇ ਪਹਿਲਾਂ ਵੀ ਮੈਨੂੰ ਕਹਿੰਦਾ ਮਤਲਬ ਕੀਤਾ ਗਿਆ ਸੀ ਕਿ ਤੁਸੀਂ ਬਈ ਆਮ ਆਦਮੀ ਪਾਰਟੀ ਵਿੱਚ ਆ ਜਾਓ।
ਹਾਂ, ਕਿਉਂਕਿ ਇੱਕ ਗੱਲ ਪਹਿਲੇ ਆਈ ਸੀਗੀ ਜਦੋਂ ਸੀਐਮ ਭਗਵੰਤ ਮਾਨ ਆਏ ਸੀ।
ਉਸ ਵੇਲੇ ਹਾਂ, ਭਗਵੰਤ ਮਾਨ ਜੀ ਨੇ ਨਹੀਂ, ਸੀਐਮ ਸਾਹਿਬ ਨੇ ਨਹੀਂ ਮੈਨੂੰ ਉਸ ਵੇਲੇ ਆਫਰ ਕੀਤੀ ਸੀ ਕਿ ਡਿਫਰੈਂਟ ਲੈਵਲ ਦੇ ਕਹਿੰਦਾ ਬਹੁਤ ਲੋਕ ਸੀ, ਇਵਨ ਇੱਕ ਹਲਕੇ ਦੇ ਜਿਨ੍ਹਾਂ ਨੇ ਇੱਥੋਂ ਇਲੈਕਸ਼ਨ ਵੀ ਲੜੀ ਆ ਪਿਛਲੀ ਮੇਰੇ ਤੋਂ ਦੋ ਹਜ਼ਾਰ ਸਤਾਰਾਂ 'ਚ, ਉਹਨਾਂ ਨੇ ਵੀ ਮੇਰੇ ਤੱਕ ਅਪਰੋਚ ਕੀਤੀ ਕਿ ਤੁਸੀਂ ਸਾਡੀ ਪਾਰਟੀ 'ਚ ਆ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, it ਮੀਨ ਤੁਸੀਂ ਉਹ ਮੈਡਮ ਲੋਟੀਆ ਦਾ ਕਹਿਣਾ ਚਾਹੁੰਦੇ ਹੋ?
ਹਾਂ, ਮੈਡਮ ਲੋਟੀ, ਮੈਂ ਇਹਦੇ ਵਿੱਚ ਮੈਨੂੰ ਫਿਰ ਕੋਈ ਹੈਜ਼ੀਟੇਸ਼ਨ ਨਹੀਂ, ਕਿਉਂਕਿ ਉਹ ਸਾਡੇ ਬੱਚਿਆਂ ਵਰਗੀ ਹੈ।
ਠੀਕ ਹੈ, ਠੀਕ ਹੈ,
ਅਸੀਂ ਕਹਿੰਦਾ ਮਤਲਬ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਆਓ, ਸਾਡੇ ਵੱਲੋਂ ਇਲੈਕਸ਼ਨ ਲੜੋ ਤੁਸੀਂ, ਕਹਿੰਦਾ ਉਹਨਾਂ ਨੂੰ ਹਾਈ ਕਮਾਂਡ ਨੇ ਉਹਨਾਂ ਦੀ, ਉਹ ਜੋ ਮੈਨੂੰ ਦੱਸਦੇ ਆ ਮੈਂ, ਪਰ ਮੈਂ ਇਹ ਉਸ ਵੇਲੇ ਮੈਨੂੰ ਲੱਗਿਆ ਕਿ ਨਹੀਂ, ਪਰ ਮੈਨੂੰ ਹੁਣ ਮੈਨੂੰ ਆਪਣੇ ਆਪ ਨੂੰ ਫੀਲ ਹੋਣ ਲੱਗਿਆ ਸੀ ਕਿ ਮੈਂ ਪੰਚੀ ਮੇਰੇ ਪ੍ਰਧਾਨ
ਠੀਕ ਹੈ, ਠੀਕ ਹੈ, ਠੀਕ ਹੈ। ਕਿਉਂਕਿ ਉਦੋਂ ਵੀ ਆਵਾਜ਼ ਆਈ ਸੀਗੀ ਸ਼ਾਇਦ ਡਾਕਟਰ ਸੁੱਖੀ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਤੋਂ ਐਮਪੀ ਕੈਂਡੀਡੇਟ ਵੀ ਹੋ ਸਕਦੇ, ਕੁਛ ਇਸ ਤਰ੍ਹਾਂ ਦੀਆਂ ਗੱਲਾਂ ਵੀ ਆਈਆਂ ਸੀ।
ਨਹੀਂ, ਮੈਂ ਦੇਖੋ ਮੈਨੂੰ ਨੋ ਡਾਊਟ ਕਹਿੰਦਾ ਮਤਲਬ ਆਮ ਆਦਮੀ ਪਾਰਟੀ ਦੇ ਜਦੋਂ ਮੈਂ ਨਾਂ ਲੈ ਰਿਹਾ, ਮੈਨੂੰ ਦੋ ਤਿੰਨ ਮਹੀਨੇ ਤੋਂ ਅਪਰੋਚ ਅਪਰੋਚ ਕੀਤਾ ਸੀ, ਪਰ ਮੈਂ ਕਿਉਂਕਿ ਮੈਂ ਦੇਖੋ ਮੇਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਸਾਰਿਆਂ ਨੂੰ ਪਤਾ, ਹੁਣ ਹਾਲਾਤ ਇੱਦਾਂ ਦੇ ਬਣ ਗਏ ਕਿ ਜੇ ਤੁਸੀਂ ਪੋਲਿਟਿਕਸ ਕਰਨੀ ਹੈ ਤਾਂ ਲੋਕਾਂ ਦੇ ਵਿੱਚ ਤੁਸੀਂ ਜਿਸ ਕੰਮ ਲਈ ਬਣੇ ਹੋ ਐਮ ਐਲ ਏ, ਉਹਨਾਂ ਦਾ ਕੁਛ ਤਾਂ ਕਰੋ ਨਾ।
ਮਤਲਬ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ। ਠੀਕ ਠੀਕ ਹੈ, ਠੀਕ ਹੈ,
ਜਿੰਨੀ ਕਰਦੇ ਫਿਰ ਲੋਕ ਕਿਉਂ ਫਿਰ ਮੈਨੂੰ ਬੈਟਰ ਸੀ ਮੈਂ ਕਰੀ ਆਪਣੀ ਡਾਕਟਰੀ ਕਰੀ ਜਾਵਾਂ, ਹੈ ਨਾ, ਉਹ ਤਾਂ ਕੰਮ ਚੱਲਦਾ ਹੀ ਹੈ ਮੇਰਾ।
ਠੀਕ ਹੈ, ਠੀਕ ਹੈ,
ਪਰ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਮੇਰੇ ਪ੍ਰਤੀ ਐਟੀਟਿਊਡ ਸੀ, ਕਿਉਂਕਿ ਜਦੋਂ ਮੈਂ ਮੈਡੀਕਲ ਕਾਲਜ ਦੀ ਗੱਲ ਕੀਤੀ ਵਿਧਾਨ ਸਭਾ ਦੇ ਅੰਦਰ, ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉਸੇ ਵੇਲੇ ਕਿਹਾ ਕਿ ਅਸੀਂ ਡਾਕਟਰ ਸੁੱਖੀ ਦੀ ਜਿਹੜੀ ਗੱਲ ਹੈ ਕਿ ਮੈਂ ਮੈਡੀਕਲ ਕਾਲਜ ਹੀ ਬਣਾਵਾਂਗੇ।
ਠੀਕ ਹੈ, ਠੀਕ ਹੈ, ਇਹਨੂੰ ਵਿਆਹ ਦੇਣਾ ਆਪਾਂ ਗੱਲ ਨੂੰ ਮਤਲਬ। ਠੀਕ ਹੈ, ਠੀਕ ਹੈ।
ਵਾਹ।
ਅੱਛਾ ਡਾਕਟਰ ਸਾਹਿਬ,
ਔਰ ਸੈਕਿੰਡ ਕਹਿੰਦਾ ਮਤਲਬ ਜਦੋਂ ਮੈਂ ਕਰਪਸ਼ਨ ਦੀ ਗੱਲ ਕੀਤੀ ਵੀ ਮੇਰੇ ਹਲਕੇ 'ਚ ਇੱਕ, ਔਰ ਜਦੋਂ ਮੈਂ ਇੱਥੇ ਵਾਪਸ ਪਹੁੰਚਿਆ ਉਸ ਤੋਂ ਪਹਿਲਾਂ ਉਹ ਅਫਸਰ ਇੱਥੇ ਨਹੀਂ ਸੀ।
ਹਾਂ ਉਹ ਵੀ ਤੁਸੀਂ ਦੱਸਿਆ ਕਿ ਹਾਂ ਉਹ ਉਹ ਤੇ ਕਾਰਵਾਈ ਹੋਈ। ਠੀਕ ਹੈ।
ਔਰ ਤੁਹਾਡਾ ਕਹਿੰਦਾ ਮਤਲਬ ਲੀਡਰ ਤੇ ਇਹ ਵਿਸ਼ਵਾਸ ਹੁੰਦਾ।
ਨਹੀਂ, it means ਕਿ ਪਿਛਲੇ ਦੋ ਢਾਈ ਸਾਲ ਦੇ ਵਿੱਚ ਕਰਪਸ਼ਨ ਬੰਗਿਆਂ 'ਚ ਚੱਲ ਰਹੀ ਸੀ
ਮੈਂ ਕਿਹਾ ਮਹੀਨਾ ਚੱਲਦਾ ਸੀ, ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ, ਜੇ ਕਹਿੰਦਾ ਲੀਡਰ ਸਾਹਿਬਾਨ ਕਦੋਂ ਮਹੀਨਾ ਕਲੈਕਟ ਕਰਦੇ ਆ।
ਪਿਛਲੇ ਢਾਈ ਸਾਲ 'ਚ।
ਮੈਂ ਕਿਹਾ ਜੀ ਮੈਂ ਕੋਈ ਮੈਂ ਤੁਹਾਡੇ ਟੀਵੀ ਤੇ ਕਹਿ ਰਿਹਾ, ਕਹਿੰਦਾ ਮਤਲਬ ਜੇ ਤੁਸੀਂ ਦੇਖੋ ਜੇ
ਅੱਛਾ ਜੀ, ਨਹੀਂ ਇਹ ਸਿੱਧਾ ਸਿੱਧਾ ਕਿਸੇ ਤੇ ਇਨਡਾਇਰੈਕਟਲੀ ਕੁਐਸਚਨ ਆ।
ਮੈਂ ਕਿਹਾ ਜੀ ਮੈਂ ਦੇਖੋ ਮੈਂ ਕੋਈ ਜੇ ਇਹ ਮੇਰੇ ਕੋਲ ਕੋਈ ਉਹਦੇ ਲਈ ਕਹਿੰਦਾ ਮਤਲਬ ਕਿਸੇ ਨੂੰ ਪੁੱਛਣ ਜਾਣ ਦੀ ਥੋੜ੍ਹਾ ਲੋੜ ਆ।
ਠੀਕ ਹੈ,
ਦੇਖੋ ਮੈਂ ਅਸੀਂ ਦੋ ਹਜ਼ਾਰ
ਕਿਆ ਉਹ ਮਹੀਨਾ ਬੰਦ ਹੋ ਜੂ ਹੁਣ ਕੱਲ੍ਹ ਤੋਂ, ਅੱਜ ਤੋਂ?
ਮੈਂ ਕਿਹਾ ਜੀ ਦੋ ਹਜ਼ਾਰ ਜਦੋਂ ਮੈਂ ਜਿੱਦਣ ਜਿੰਨਾ ਚਿਰ ਅਕਾਲੀ ਦਲ ਦੀ ਸਰਕਾਰ ਸੀ, ਜਿਹਦੇ ਵਿੱਚ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ, ਉਸ ਦੌਰਾਨ ਜਿਹੜਾ ਮੈਂ ਦੋ ਸਾਲ ਰਿਹਾ, ਜੇ ਦੋ ਸਾਲ 'ਚ ਕੋਈ ਬੰਦਾ ਕਹਿ ਦੇ ਕਿ ਇੱਕ ਕਦੇ ਕੋਈ ਪੰਜੀ ਵੀ ਕੋਈ ਦਿੰਦਾ ਸੀ ਤਾਂ ਅਸੀਂ ਸਿਆਸਤ ਛੱਡ ਦਾਂਗੇ।
ਠੀਕ ਹੈ,
ਹੁਣ ਮੈਂ ਅੱਜ ਤੁਹਾਨੂੰ ਫਿਰ ਕਹਿਣਾ, ਅੱਜ ਤੋਂ ਬਾਅਦ, ਹੁਣ ਤਾਂ ਕਿਉਂਕਿ ਮਹੀਨਾ ਸ਼ੁਰੂ ਹੋ ਗਿਆ ਅੱਜ ਤੋਂ, ਅੱਜ ਤੋਂ ਬਾਅਦ ਕਦੀ ਕੋਈ ਮੁਲਾਜ਼ਮ ਕੋਈ ਅਫਸਰ ਇਹ ਕਹਿ ਦੇ ਕਿ ਇੱਥੋਂ ਆਮ ਆਦਮੀ ਪਾਰਟੀ ਦੇ ਲੀਡਰ ਸਾਨੂੰ ਵੰਗਾਰਾਂ ਪਾਉਂਦੇ ਆ, ਮਹੀਨਾ ਛੱਡੋ, ਜੇ ਕੋਈ ਇਹ ਵੀ ਕਹਿ ਦੇ ਕਿ ਇਹਨਾਂ ਨੇ ਸਾਨੂੰ ਵੰਗਾਰ ਪਾਈ ਆ, ਤਾਂ ਮੈਂ ਤਾਂ ਵੀ ਸਿਆਸਤ ਛੱਡ ਦੂੰਗਾ ਔਰ ਮੈਂ ਇਹ ਹੋਣ ਨਹੀਂ ਦੇਣਾ।
ਹਾਂ ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਹੁਤ ਅੱਛੀ ਗੱਲ ਹੈ, ਇਸ ਸੋਚ ਨਾਲ ਬਹੁਤ ਘੱਟ ਲੀਡਰ। ਅੱਛਾ ਡਾਕਟਰ ਸਾਹਿਬ, ਅਕਾਲੀ ਦਲ ਦਾ ਗ੍ਰਾਫ, ਅਕਾਲੀ ਦਲ 'ਚ ਤੁਸੀਂ ਬਹੁਤ ਲੰਬਾ ਸਮਾਂ ਰਹੇ ਆ, ਅਕਾਲੀ ਦਲ ਦਾ ਇੰਨਾ ਗ੍ਰਾਫ ਥੱਲੇ ਗਿਆ ਆ, ਕਿਆ ਸੁਖਬੀਰ ਬਾਦਲ ਨੂੰ ਕੋਈ ਸਲਾਹ ਦੇਣਾ ਚਾਹੋਗੇ?
ਨਹੀਂ ਦੇਖੋ ਮੈਂ ਸੁਖਬੀਰ ਬਾਦਲ ਮੇਰਾ ਲੀਡਰ ਰਿਹਾ ਅਤੇ ਮੈਂ ਉਹਨੂੰ ਕਿਉਂਕਿ ਉਹ ਬਹੁਤ ਸਿਆਣੇ ਆ। ਮੈਂ ਪਰ ਕਹਿੰਦਾ ਮਤਲਬ ਉਹਨਾਂ ਦੀ ਆਪਣੀ, ਹੁਣ ਦੇਖੋ, ਮੈਂ ਚੰਗਾ ਨਹੀਂ ਲੱਗਦਾ। ਹੁਣ ਮੈਂ ਜਦੋਂ ਪਾਰਟੀ 'ਚ ਸੀ, ਉਸ ਵੇਲੇ ਮੈਂ ਸਲਾਹ ਦਿੰਦਾ ਵੀ ਚੰਗਾ ਲੱਗਦਾ ਸੀ, ਅੱਜ ਮੈਂ ਸਲਾਹ ਦਿੰਦਾ ਚੰਗਾ ਨਹੀਂ ਲੱਗਦਾ।
ਠੀਕ ਹੈ,
ਪਰ ਮੈਂ ਇਹ ਮਹਿਸੂਸ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਇੱਕ ਕੰਪੀਟੈਂਟ ਇਨਸਾਨ ਨੇ। ਪਾਰਟੀਆਂ ਦੇ ਵਿੱਚ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਬੰਦੇ ਨੂੰ ਆਪਣੀ ਸੋਚ ਨਹੀਂ, ਜਿਹੜੀ ਸੋਚ ਉਹ 'ਤੇ ਜਿੱਥੇ ਉਹ ਖੜ੍ਹੇ ਆ, ਮੈਂ ਸਮਝਦਾ ਠੀਕ ਆ, ਉਹਨੂੰ ਖੜ੍ਹਨਾ ਚਾਹੀਦਾ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਸੋਚ ਉਹਨਾਂ ਦੀ ਸਹੀ ਆ, ਹਾਰ ਕੇ ਅਲੱਗ ਚੀਜ਼ ਹੈ, ਹੈਂ?
ਦੇਖੋ ਮੈਂ ਦੇਖੋ ਜੇ ਤੁਸੀਂ ਇਹ ਕਹੋਗੇ ਮੈਂ ਆਮ ਆਦਮੀ ਪਾਰਟੀ 'ਚ ਆ ਗਿਆ ਤੇ ਅੱਜ ਮੈਂ ਪਿਛਲਿਆਂ ਨੂੰ ਗਾਲਾਂ ਕੱਢਣ ਲੱਗ ਜਾਊਂਗਾ, ਮੈਨੂੰ ਨਾ ਮੇਰੀ ਇਹ ਜ਼ਰੂਰਤ ਆ, ਨਾ ਮੇਰੀ ਕੱਲ੍ਹ ਜ਼ਰੂਰਤ ਸੀ, ਨਾ ਮੇਰੀ ਆਉਣ ਵਾਲੇ ਸਮੇਂ ਜ਼ਰੂਰਤ ਆ।
ਠੀਕ ਹੈ।
ਮੈਂ ਜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸਤਿਕਾਰ ਕਰਦਾ ਤੇ ਕਾ ਕਹਿੰਦਾ ਇਹ ਥੋੜ੍ਹਾ ਵੀ ਤੁਸੀਂ ਉਹਦਾ ਸਤਿਕਾਰ ਕਰਨਾ ਮਤਲਬ ਇੱਕ ਕੰਡੀਸ਼ਨ ਕਰਦੇ ਹੋ ਕਿ ਮੈਂ ਅੱਜ ਆਮ ਆਦਮੀ ਪਾਰਟੀ, ਮੈਂ ਜਦੋਂ ਮੈਂ ਆਮ ਆਦਮੀ ਪਾਰਟੀ ਵਿੱਚ ਨਹੀਂ ਵੀ ਸੀ, ਤੁਸੀਂ
ਮਤਲਬ ਤੁਸੀਂ ਓਪਨ ਰਾਸਤੇ ਉੱਪਰ ਰੱਖੇ ਆ ਕਿ ਜੇ ਕੱਲ੍ਹ ਨੂੰ ਦੁਬਾਰਾ ਅਕਾਲੀ ਦਲ ਚ ਜਾਣਾ।
ਨਹੀਂ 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 ਇੱਦਾਂ ਨਹੀਂ, ਇੱਦਾਂ ਨਹੀਂ, ਨਹੀਂ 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 ਨਹੀਂ।
ਹਾਂ, ਇੱਕ ਕਲੋਜ਼ ਨੇ ਹੁਣ।
ਦੇਖੋ, ਰਸਤੇ ਪੋਲੀਟਿਕਸ ਦੇ ਵਿੱਚ ਜੇ ਮੈਂ ਇਹ ਕਹਾਂ ਕਿ ਮੈਂ ਇੱਥੇ ਕਰਨਾ ਆ ਕਰਨਾ ਜਾਂ ਨਹੀਂ ਕਰਨਾ, ਤੇ ਇਹਦਾ ਮਤਲਬ ਉਹ ਪੋਲੀਟੀਸ਼ੀਅਨ ਝੂਠ ਬੋਲ ਰਿਹਾ।
ਠੀਕ ਹੈ,
ਰਾਜਨੀਤੀ ਦਾ ਮਤਲਬ ਹੀ ਇਹ ਹੈ ਕਿ ਤੁਸੀਂ, ਪਰ ਮੈਂ ਇੱਕ ਗੱਲ ਵਿਸ਼ਵਾਸ ਰੱਖਦਾ ਕਿ ਮੈਂ ਇਸ ਤਰ੍ਹਾਂ ਦੀ ਰਾਜਨੀਤੀ ਕਰਨੀ ਚਾਹੁੰਦਾ ਕਿ ਜਿਹੜੀ ਲੋਕਾਂ ਦੇ ਫਾਇਦੇ ਦੀ ਹੋਵੇ, ਲੋਕਾਂ ਦੀ ਲੁੱਟ ਖਸੁੱਟ ਦੀ ਰਾਜਨੀਤੀ ਮੈਂ ਨਾ ਕਦੀ ਕੀਤੀ ਹੈ ਨਾ ਮੈਂ।
ਠੀਕ ਹੈ,
ਹਾਂ, ਮੈਂ ਇਹ ਗੱਲ ਜ਼ਰੂਰ ਫਿਰ ਦੁਬਾਰਾ ਰਿਪੀਟ ਕਰਦਾ, ਮੈਨੂੰ ਇੱਕ ਸਾਲ ਦਾ ਸਮਾਂ ਦਿਓ।
ਠੀਕ ਹੈ,
ਜੇ ਇੱਕ ਸਾਲ ਦੇ ਵਿੱਚ ਜੋ ਮੈਂ ਕਹਿ ਰਿਹਾ, ਜੇ ਮੈਂ ਕੁਛ ਕਰ ਗਿਆ ਤਾਂ ਲੋਕ ਮੇਰੇ ਨਾਲ ਖੜ੍ਹ ਜਾਣ, ਨਹੀਂ ਤਾਂ ਫਿਰ ਮੈਨੂੰ ਕੱਲ੍ਹ ਹੀ ਵੋਟਾਂ ਪਾਉਣੀਆਂ।
ਠੀਕ ਹੈ।
ਮੈਂ ਤਾਂ ਵੀਹ ਵਾਰੀ ਕਹਿੰਦਾ ਹੁੰਦਾ ਵੀ ਇਹ ਵੋਟਾਂ ਉਹੀ ਰਿਸ਼ਤੇਦਾਰੀਆਂ ਦੇਖ ਕੇ, ਕੋਈ ਸ਼ਕਲ ਦੇਖ ਕੇ, ਕੋਈ ਚੰਗਾ ਮਾੜਾ ਬੰਦਾ ਦੇਖ ਕੇ ਨਾ ਪਾਇਆ ਕਰੋ, ਉਹਦੇ ਕੰਮ ਜ਼ਰੂਰ ਦੇਖਿਆ ਕਰੋ।
ਨਹੀਂ, ਇਹ ਤਾਂ ਹਾਂ, ਇਹ ਤਾਂ ਕੋਈ ਹਾਂ
ਜੇ ਮੇਰੇ ਕੰਮ ਚੰਗੇ ਹੋਊਗੇ, ਜੇ ਮੈਂ ਖੜਿਆ ਤਾਂ ਮੈਨੂੰ ਵੋਟਾਂ ਪਾਉਣ, ਜੇ ਮੈਂ ਨਹੀਂ ਖੜਿਆ ਫਿਰ ਠੀਕ ਹੈ, ਫਿਰ ਡਾਕਟਰੀ ਤਾਂ ਆਪਾਂ ਕਰਦੇ ਹੀ ਹਾਂ, ਉਹ ਕਰੀ ਜਾਣੀ ਹੈ।
ਨਹੀਂ, ਡਾਕਟਰ ਹੀ ਹੁਣ ਇੱਥੇ ਕੋਈ ਪਰਸਨਲ, ਕਿਆ ਡਾਕਟਰ ਸਾਹਿਬ ਹੁਣ ਪ੍ਰੈਕਟਿਸ ਕਰਦੇ ਨੇ? ਕਿਉਂਕਿ ਬਹੁਤ ਸਾਰੇ ਕਿੰਨੇ ਵਜੇ ਤੱਕ ਬੈਠਦੇ?
ਮੈਂ ਰੋਜ਼ ਕਰਦਾ, ਮੈਂ ਤਾਂ ਅੱਜ ਵੀ ਅੱਜ ਵੀ ਦੇਖੋ ਨਹੀਂ ਜਿੰਨਾ ਮਰਜ਼ੀ, ਅੱਜ ਵੀ ਮੈਨੂੰ ਬੜੇ ਲੋਕ ਮਿਲਣ ਆਏ ਆ।
ਕਿਉਂਕਿ ਹੁਣ ਤਾਂ ਰੁਝੇਵਾਂ ਬਹੁਤ ਵੱਧ ਗਿਆ। ਠੀਕ,
ਦੇਖੋ, ਉੱਥੇ ਮੈਂ ਸਿਸਟਮ ਇੱਦਾਂ ਰੱਖਿਆ, ਮੈਂ ਗਿਆਰਾਂ ਥਰਟੀ ਤੱਕ ਮੈਂ ਓ ਪੀ ਡੀ ਕਰਦਾ।
ਓਕੇ,
ਅੱਜ ਵੀ ਮੈਂ ਪੈਂਤੀ ਚਾਲੀ ਪੇਸ਼ੈਂਟ ਦੇਖ ਕੇ ਆਇਆ ਅੱਜ ਵੀ।
ਠੀਕ ਹੈ,
ਔਰ ਦੇਖੋ, ਮੇਰੀ ਤਾਂ ਰੋਜੀ ਰੋਟੀ ਉਹੀ ਆ।
ਠੀਕ ਹੈ,
ਜੇ ਤੁਸੀਂ ਇਹ ਸੋਚੋ ਨਾ ਕਿ ਐਮ ਐਲ ਏ ਦੀ ਤਨਖਾਹ ਨਾ, M L A M L A ਦੀ ਤਨਖਾਹ ਦੇ ਨਾਲ ਜਿਹੜਾ ਤੁਹਾਡਾ ਸਟਾਫ ਆ ਨਾ, ਜਾਂ ਤੁਸੀਂ ਰੱਖਿਆ ਹੁੰਦਾ ਜਿਹੜਾ, ਉਹ ਵਿਚਾਰੇ ਦਿਨ ਰਾਤ ਜਿਹੜੇ ਚੌਵੀ ਘੰਟੇ ਲੋਕਾਂ ਦੀ ਸੇਵਾ 'ਚ ਰਹਿੰਦੇ ਆ, ਉਹਦੀ ਤਨਖਾਹ ਨਹੀਂ ਪੂਰੀ ਹੋ ਸਕਦੀ, ਉਹਨਾਂ ਦੀ ਤਨਖਾਹ ਪੂਰੀ ਨਹੀਂ ਕਰ ਸਕਦੇ।
ਠੀਕ
ਜੇ ਮੈਂ ਅੱਜ ਇਹ ਤੁਹਾਨੂੰ ਦੱਸਦਾ, ਜਿੱਦਣ ਮੈਂ ਇਹ ਆਪਣੀ ਪ੍ਰੈਕਟਿਸ ਛੱਡ ਗਿਆ ਤਾਂ ਉਦੋਂ ਸਮਝ ਲਓ ਕਿ ਡਾਕਟਰ ਸੁੱਖੀ ਨੇ ਕਰਪਸ਼ਨ ਸ਼ੁਰੂ ਕਰਤੀ।
ਠੀਕ, ਕਰਪਸ਼ਨ ਸ਼ੁਰੂ ਕਰ ਦਿੱਤੀ। ਇਹ ਸਨ ਡਾਕਟਰ ਸੁੱਖੀ, ਜਿਨ੍ਹਾਂ ਨਾਲ ਆਪਾਂ ਕੁਝ ਕੁਐਸਚਨ ਕੀਤੇ ਨੇ, ਹਲੇ ਅੱਜ ਹੀ ਜੁਆਇਨ ਕੀਤੇ ਨੇ, ਕਈ ਗੱਲਾਂ ਆਪਾਂ ਕਰ ਲਈਆਂ, ਕੁਝ ਆਉਣ ਵਾਲੇ ਸਮੇਂ 'ਚ ਹੋਰ ਕਰਨਗੇ ਜਦੋਂ ਉਹਨਾਂ ਦੇ ਪ੍ਰੋਜੈਕਟ ਜਿਹੜੇ ਆ ਉਹ ਜਿਨ੍ਹਾਂ ਤੇ ਚਰਚਾ ਕੀਤੀ ਗਈ ਲੈ ਕੇ ਆਵਾਂਗੇ। ਸੋ ਸਾਰੇ ਪੇਜ ਤੇ ਜੁੜੇ ਰਹਿਣ ਵਾਲੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ।